Sat sri akal ji sareya nu. ਮੇਰਾ ਅੱਜ ਦਾ ਟੌਪਿਕ ਹੈ, ਹੁਣ ਘਰ ਦਾ ਮੁਖੀ ਮੇਰਾ ਘਰਵਾਲਾ ਹੈ। ਘਰ ਦੇ ਬਾਹਰ ਟੈਕਸੀ ਆ ਕੇ ਰੁਕੀ ਸੀ। ਪ੍ਰੀਤੀ ਨੇ ਬਾਹਰ ਝਾਤ ਮਾਰ ਕੇ ਵੇਖਿਆ ਤਾਂ ਸੱਸ ਮਹਿੰਦਰ ਕੌਰ ਬਾਹਰ ਖੜ੍ਹੀ ਸੀ ਅਤੇ ਉਡੀਕ ਕਰ ਰਹੀ ਸੀ ਕਿ ਕੋਈ ਉਸ ਨੂੰ ਅੰਦਰ ਲੈਣ ਆਵੇ, ਪਰ ਘਰ ਵਿੱਚ ਮੌਜੂਦ ਪੁੱਤਰ ਗੁਰਜੰਤ ਅਤੇ ਨੂੰਹ ਪ੍ਰੀਤੀ ਦੋਵੇਂ ਸਨ, ਫਿਰ ਵੀ ਕਿਸੇ ਨੇ ਬਾਹਰ ਆਉਣ ਦੀ ਜ਼ਹਿਮਤ ਨਹੀਂ ਕੀਤੀ। ਇੰਨੇ ਨੂੰ ਗੁਰਜੰਤ ਨੇ ਪ੍ਰੀਤੀ ਨੂੰ ਪੁੱਛਿਆ, ਕੌਣ ਹੈ ਪ੍ਰੀਤੀ? ਹੋਰ ਕੌਣ ਹੋਵੇਗਾ, ਤੁਹਾਡੀ ਮਾਂ ਹੈ, ਕਹਿ ਕੇ ਉਸਨੇ ਦਰਵਾਜ਼ਾ ਖੁੱਲ੍ਹਾ ਛੱਡ ਦਿੱਤਾ ਅਤੇ ਵਾਪਸ ਆਪਣੇ ਕੰਮ ਵਿੱਚ ਰੁੱਝ ਗਈ। ਇੱਧਰ ਗੁਰਜੰਤ ਨੇ ਵੀ ਜ਼ਿਆਦਾ ਧਿਆਨ ਨਹੀਂ ਦਿੱਤਾ ਅਤੇ ਆਪਣੀ IPL match ਵੇਖਣ ਵਿੱਚ ਮਸਤ ਹੋ ਗਿਆ, ਜਿਸ ਲਈ ਉਸਨੇ ਅੱਜ ਛੁੱਟੀ ਕੀਤੀ ਸੀ। ਕੁਝ ਦੇਰ ਬਾਹਰ ਮਹਿੰਦਰ ਕੌਰ ਉਡੀਕ ਕਰਦੀ ਰਹੀ, ਪਰ ਟੈਕਸੀ ਵਾਲੇ ਨੇ ਵੀ ਵਾਪਸ ਜਾਣਾ ਸੀ। ਉਸਨੇ ਟੈਕਸੀ ਵਾਲੇ ਨੂੰ ਕਹਿ ਕੇ ਆਪਣਾ ਸਮਾਨ ਘਰ ਦੇ ਦਰਵਾਜ਼ੇ ਤੱਕ ਰਖਵਾਇਆ ਅਤੇ ਉਸ ਨੂੰ ਪੈਸੇ ਦੇ ਕੇ ਵਾਪਸ ਭੇਜ ਦਿੱਤਾ। ਮਹਿੰਦਰ ਕੌਰ ਪਹਿਲਾਂ ਨਾਲੋਂ ਕਾਫੀ ਕਮਜ਼ੋਰ ਹੋ ਚੁੱਕੀ ਸੀ। ਜਿਵੇਂ-ਜਿਵੇਂ ਕਦਮ ਵਧਾਉਂਦਿਆਂ ਹੋਇਆਂ ਉਹ ਘਰ ਵਿੱਚ ਦਾਖਲ ਹੋਈ, ਮਹਿੰਦਰ ਕੌਰ ਨੇ ਗੁਰਜੰਤ ਅਤੇ ਪ੍ਰੀਤੀ ਵੱਲ ਵੇਖਿਆ, ਪਰ ਦੋਵਾਂ ਨੇ ਉਸ ਵੱਲ ਵੇਖਣਾ ਕੀ ਸੀ, ਧਿਆਨ ਹੀ ਦੂਜੇ ਪਾਸੇ ਕਰ ਲਿਆ। ਦੋਹਾਂ ਦੀ ਅਜਿਹੀ ਬੇਰੁਖੀ ਵੇਖ ਕੇ ਉਸ ਦਾ ਦਿਲ ਰੋਣ ਨੂੰ ਹੋਇਆ। ਜਿਵੇਂ-ਜਿਵੇਂ ਕਮਰੇ ਵੱਲ ਜਾਣ ਲੱਗੀ ਕਿ ਇੰਨੇ ਨੂੰ ਪ੍ਰੀਤੀ ਬੋਲੀ, ਉੱਧਰ ਕਿੱਥੇ ਜਾ ਰਹੀ ਹੋ ਮਾਂ ਜੀ? ਹੁਣ ਉਹ ਤੁਹਾਡਾ ਕਮਰਾ ਨਹੀਂ ਹੈ। ਤੁਹਾਡਾ ਸਮਾਨ ਇੱਥੇ ਸਟੋਰ ਰੂਮ ਵਿੱਚ ਰੱਖ ਦਿੱਤਾ ਗਿਆ ਹੈ। ਮਹਿੰਦਰ ਕੌਰ ਇੱਕ ਪਲ ਲਈ ਖੜ੍ਹੀ ਪ੍ਰੀਤੀ ਵੱਲ ਵੇਖਦੀ ਰਹਿ ਗਈ, ਪਰ ਕੁਝ ਬੋਲ ਨਾ ਸਕੀ, ਬਸ ਅੱਖਾਂ ਵਿੱਚ ਹੰਝੂ ਆ ਗਏ। ਪ੍ਰੀਤੀ ਨੇ ਚੁੱਪਚਾਪ ਗੁਰਜੰਤ ਦੇ ਵੱਲ ਇਸ਼ਾਰਾ ਕਰਕੇ ਮਾਂ ਨੂੰ ਕੁਝ ਕਹਿਣ ਲਈ ਕਿਹਾ। ਤਦ ਗੁਰਜੰਤ ਨੇ ਮਾਂ ਵੱਲ ਵੇਖਦਿਆਂ ਬੜੀ ਬੇਫਿਕਰੀ ਨਾਲ ਕਿਹਾ, ਹੁਣ ਤੁਹਾਨੂੰ ਵੱਡੇ ਕਮਰੇ ਦੀ ਕੀ ਲੋੜ ਹੈ ਮਾਂ? ਪਹਿਲਾਂ ਤਾਂ ਬਾਪੂ ਜੀ ਸਨ, ਪਰ ਹੁਣ ਤਾਂ ਉਹ ਵੀ ਨਹੀਂ ਸਨ ਅਤੇ ਵੈਸੇ ਵੀ ਹੁਣ ਤੁਹਾਡੇ ਪੋਤੇ-ਪੋਤੀ ਹੋਣ ਵਾਲੇ ਹਨ, ਤਾਂ ਵੱਡੇ ਕਮਰੇ ਦੀ ਲੋੜ ਤਾਂ ਸਾਨੂੰ ਪਵੇਗੀ ਨਾ, ਇਸ ਲਈ ਤੁਹਾਡਾ ਸਮਾਨ ਸਟੋਰ ਰੂਮ ਵਿੱਚ ਸ਼ਿਫਟ ਕਰ ਦਿੱਤਾ ਹੈ। ਵੈਸੇ ਵੀ ਵੱਡਾ ਕਮਰਾ ਤਾਂ ਘਰ ਦੇ ਮੁਖੀ ਦਾ ਹੁੰਦਾ ਹੈ ਅਤੇ ਬਾਪੂ ਜੀ ਦੇ ਜਾਣ ਤੋਂ ਬਾਅਦ ਇਸ ਘਰ ਦਾ ਮੁਖੀ ਤਾਂ ਮੈਂ ਹੀ ਹਾਂ। ਮੁਖੀ? ਮਹਿੰਦਰ ਕੌਰ ਜੀ ਦੇ ਮੂੰਹੋਂ ਸਿਰਫ ਇੰਨਾ ਹੀ ਨਿਕਲਿਆ। ਗੁਰਜੰਤ ਬੋਲਿਆ, ਹੋਰ ਨਹੀਂ ਤਾਂ ਕੀ, ਹੁਣ ਮੈਂ ਘਰ ਦੇ ਖਰਚੇ ਚਲਾਵਾਂਗਾ ਤਾਂ ਮੁਖੀ ਵੀ ਤਾਂ ਮੈਂ ਹੀ ਹਾਂ ਅਤੇ ਹੁਣ ਸਭ ਨੂੰ ਮੇਰੀ ਗੱਲ ਮੰਨਣੀ ਪਵੇਗੀ। ਮਹਿੰਦਰ ਕੌਰ ਦੀਆਂ ਅੱਖਾਂ ਵਿੱਚ ਹੁਣ ਵੀ ਹੰਝੂ ਸਨ। ਉਸਨੇ ਸਟੋਰ ਰੂਮ ਦੇ ਨੇੜੇ ਬਣੇ ਛੋਟੇ ਕਮਰੇ ਵੱਲ ਵੇਖਿਆ ਤਾਂ ਗੁਰਜੰਤ ਬੋਲਿਆ, ਉਹ ਕੀ ਹੈ ਨਾ ਮਾਂ, ਪ੍ਰੀਤੀ ਦੀ ਡਿਲੀਵਰੀ ਲਈ ਉਸ ਦੀ ਭੈਣ ਆ ਰਹੀ ਹੈ, ਉਸ ਨੂੰ ਪਰੇਸ਼ਾਨੀ ਨਾ ਹੋਵੇ, ਇਸ ਕਰਕੇ ਉਹ ਕਮਰਾ ਉਸ ਲਈ ਰੱਖਿਆ ਹੈ ਅਤੇ ਗੈਸਟ ਰੂਮ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਮਹਿਮਾਨ ਰਹਿੰਦੇ ਹਨ। ਹੁਣ ਉਹ ਕੋਈ ਮਹਿਮਾਨ ਥੋੜ੍ਹੀ ਹੈ, ਉਹ ਤਾਂ ਘਰ ਦੀ ਹੀ ਹੈ। ਕੱਲ੍ਹ ਨੂੰ ਬੱਚਾ ਆਏਗਾ, ਕੋਈ ਪ੍ਰੋਗਰਾਮ ਕਰਨਾ ਹੋਵੇਗਾ, ਮਹਿਮਾਨ ਆਉਣਗੇ ਤਾਂ ਉਸ ਲਈ ਗੈਸਟ ਰੂਮ ਤਾਂ ਰੱਖਣਾ ਪਵੇਗਾ ਨਾ, ਇਸ ਲਈ ਗੈਸਟ ਰੂਮ ਨੂੰ ਹੱਥ ਵੀ ਨਾ ਲਾਇਓ ਜੀ।
ਗੁਰਜੰਟ ਦੀ ਗੱਲ ਸੁਣ ਕੇ ਮਹਿੰਦਰ ਕੌਰ ਦੇ ਪੈਰਾਂ ਨੂੰ ਜਿਵੇਂ ਕਿਸੇ ਨੇ ਜੰਜੀਰਾਂ ਨਾਲ ਬੰਨ੍ਹ ਦਿੱਤਾ ਹੋਵੇ। ਪੈਰ ਸਟੋਰ ਰੂਮ ਵੱਲ ਵਧ ਹੀ ਨਹੀਂ ਰਹੇ ਸਨ। ਜਿਵੇਂ-ਤਿਵੇਂ ਇੱਕ-ਇੱਕ ਕਦਮ ਕਰਕੇ ਅੱਗੇ ਵਧਾਇਆ। ਗੁਰਜੰਟ ਬੋਲਿਆ, "ਮਾਂ, ਆਪਣਾ ਸਮਾਨ ਵੀ ਤਾਂ ਲੈ ਜਾਓ ਅਤੇ ਦਰਵਾਜ਼ਾ ਬੰਦ ਕਰ ਲਿਓ ਅਤੇ ਜੇ ਤੁਹਾਨੂੰ ਕੁਝ ਖਾਣ-ਪੀਣ ਦੀ ਲੋੜ ਹੋਵੇ ਤਾਂ ਰਸੋਈ ਵਿੱਚੋਂ ਲੈ ਲੈਣਾ।" ਮਹਿੰਦਰ ਕੌਰ ਜਿਵੇਂ-ਜਿਵੇਂ ਵਾਪਸ ਦਰਵਾਜ਼ੇ 'ਤੇ ਆਈ, ਆਪਣੇ ਸਮਾਨ ਨੂੰ ਘਸੀਟਦਿਆਂ ਹੋਇਆਂ ਕਮਰੇ ਵਿੱਚ ਲੈ ਆਈ। ਕਮਰੇ ਵਿੱਚ ਆ ਕੇ ਵੇਖਿਆ ਤਾਂ ਇੱਕ ਮੰਜੀ ਵਿਛੀ ਹੋਈ ਸੀ। ਉਹਨਾਂ ਦੇ ਵਿਆਹ ਦੇ ਸਮੇਂ ਦੀ ਪੁਰਾਣੀ ਗੋਦਰੇਜ ਅਲਮਾਰੀ ਰੱਖੀ ਹੋਈ ਸੀ ਅਤੇ ਉਹ ਪੁਰਾਣਾ ਟੇਬਲ ਸੀ, ਜਿਸ ਨੂੰ ਮਹਿੰਦਰ ਕੌਰ ਨੇ ਕਈ ਵਾਰ ਵੇਚਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਦੇ ਘਰ ਵਾਲੇ ਨੇ ਉਸ ਨੂੰ ਵੇਚਣ ਨਹੀਂ ਦਿੱਤਾ ਸੀ। ਉਹ ਕਹਿੰਦੇ ਸਨ ਕਿ ਖਰਾਬ ਤਾਂ ਨਹੀਂ ਹੋਇਆ, ਪਤਾ ਨਹੀਂ ਕਦੋਂ ਕੰਮ ਆ ਜਾਵੇ, ਪਰ ਇਹ ਨਹੀਂ ਸੀ ਪਤਾ ਕਿ ਇਹ ਟੇਬਲ ਮਹਿੰਦਰ ਕੌਰ ਦੇ ਹੀ ਕੰਮ ਆਵੇਗਾ। ਅੱਖਾਂ ਵਿੱਚ ਹੰਝੂ ਲੈ ਕੇ ਉਹ ਮੰਜੇ 'ਤੇ ਬੈਠ ਗਈ। ਹੁਣ 2 ਮਹੀਨੇ ਪਹਿਲਾਂ ਤੱਕ ਤਾਂ ਸਭ ਕੁਝ ਠੀਕ ਸੀ। ਪੁੱਤਰ ਅਤੇ ਨੂੰਹ ਪਿਤਾ ਦੇ ਡਰ ਕਰਕੇ ਹੀ ਸਹੀ, ਸੇਵਾ ਤਾਂ ਕਰਦੇ ਸਨ। ਘਰ ਵਿੱਚ ਹਾਸਾ ਖੁਸ਼ੀ ਦਾ ਮਾਹੌਲ ਸੀ। ਇੱਕ ਦਿਨ ਮਹਿੰਦਰ ਕੌਰ ਦੇ ਘਰ ਵਾਲੇ ਨੇ ਪਿੰਡ ਜਾਣ ਦੀ ਜਿੱਦ ਕੀਤੀ। ਮਹਿੰਦਰ ਕੌਰ ਨੇ ਮਨ੍ਹਾ ਕਰ ਦਿੱਤਾ, ਰਹਿਣ ਦਿਓ, ਨੂੰਹ ਦਾ ਛੇਵਾਂ ਮਹੀਨਾ ਹੈ, ਅਜਿਹੇ ਸਮੇਂ ਵਿੱਚ ਉਸ ਨੂੰ ਛੱਡ ਕੇ ਜਾਣਾ ਚੰਗੀ ਗੱਲ ਨਹੀਂ। ਪਰ ਗੁਰਜੰਟ ਅਤੇ ਪ੍ਰੀਤੀ ਦੇ ਸਮਝਾਉਣ 'ਤੇ ਉਹ ਉਹਨਾਂ ਨਾਲ ਪਿੰਡ ਚਲੀ ਗਈ। ਉੱਥੇ ਜੇਠ-ਜਠਾਣੀ ਸਾਰਾ ਪਰਿਵਾਰ ਸੀ। ਉੱਥੇ ਜਾਣ ਦੇ ਕੁਝ ਦਿਨ ਬਾਅਦ ਹੀ ਉਹਨਾਂ ਦੀ ਸਿਹਤ ਵਿਗੜ ਗਈ ਅਤੇ ਕੁਝ ਘੰਟਿਆਂ ਵਿੱਚ ਹੀ ਉਹਨਾਂ ਨੇ ਦਮ ਤੋੜ ਦਿੱਤਾ। ਸਭ ਕੁਝ ਜਿਵੇਂ ਉੱਥੇ ਹੀ ਰੁਕ ਗਿਆ ਸੀ। ਉਹਨਾਂ ਦਾ ਅੰਤਿਮ ਸੰਸਕਾਰ ਵੀ ਉਸੇ ਪਿੰਡ ਵਿੱਚ ਹੀ ਹੋਇਆ। 15 ਦਿਨ ਦੇ ਪ੍ਰੋਗਰਾਮ ਤੋਂ ਬਾਅਦ ਗੁਰਜੰਟ ਅਤੇ ਪ੍ਰੀਤੀ ਵਾਪਸ ਆ ਗਏ। ਪਰ ਮਹਿੰਦਰ ਕੌਰ ਨੂੰ ਉਹਨਾਂ ਦੀ ਜਠਾਣੀ ਨੇ ਉੱਥੇ ਹੀ ਰੋਕ ਲਿਆ ਸੀ, ਇਹ ਕਹਿ ਕੇ ਕਿ ਸਵਾ ਮਹੀਨੇ ਬਾਅਦ ਹੀ ਆਪਣੀ ਜਗ੍ਹਾ ਛੱਡਣਾ। ਅੱਜ ਸਵਾ ਮਹੀਨੇ ਬਾਅਦ ਉਹ ਪਿੰਡ ਤੋਂ ਵਾਪਸ ਆਈ, ਉਹ ਵੀ ਇਕੱਲੀ। ਉੱਥੇ ਤਾਂ ਸਾਰਾ ਪਰਿਵਾਰ ਸਟੇਸ਼ਨ 'ਤੇ ਛੱਡਣ ਆਇਆ ਸੀ, ਪਰ ਇੱਥੇ ਗੁਰਜੰਟ ਵੀ ਸਟੇਸ਼ਨ ਤੱਕ ਲੈਣ ਨਹੀਂ ਆਇਆ। ਕਹਿ ਰਿਹਾ ਸੀ ਕਿ ਬਹੁਤ ਜ਼ਰੂਰੀ ਕੰਮ ਹੈ, ਪਰ ਇੱਥੇ ਮੈਚ ਵੇਖ ਰਿਹਾ ਸੀ। ਅਤੇ ਫਿਰ ਇੱਥੇ ਘਰ ਦਾ ਸਾਰਾ ਸਿਸਟਮ ਹੀ ਬਦਲ ਚੁੱਕਿਆ ਸੀ। ਇੰਨੀ ਜਲਦੀ ਪੁੱਤਰ ਅਤੇ ਨੂੰਹ ਮੂੰਹ ਮੋੜ ਲੈਣਗੇ, ਇਸ ਦੀ ਤਾਂ ਉਸ ਨੂੰ ਬਿਲਕੁਲ ਵੀ ਉਮੀਦ ਨਹੀਂ ਸੀ। ਸਿੱਧਾ ਸਟੋਰ ਰੂਮ ਵਿੱਚ ਪਹੁੰਚਾ ਦਿੱਤਾ ਸੀ। ਹਜੇ ਮਹਿੰਦਰ ਕੌਰ ਇਹ ਸਭ ਸੋਚਾਂ ਸੋਚ ਹੀ ਰਹੀ ਸੀ ਕਿ ਇੰਨੇ ਨੂੰ ਉਸ ਨੂੰ ਬਾਹਰੋਂ ਸ਼ੋਰ ਸੁਣਾਈ ਦਿੱਤਾ। ਜਾ ਕੇ ਵੇਖਿਆ ਤਾਂ ਮਹਿੰਦਰ ਕੌਰ ਲਈ ਨਾ ਉੱਠਣ ਵਾਲੇ ਪੁੱਤਰ ਅਤੇ ਨੂੰਹ ਬਾਹਰ ਪ੍ਰੀਤੀ ਦੇ ਪੇਕੇ ਵਾਲਿਆਂ ਦਾ ਸਵਾਗਤ ਕਰ ਰਹੇ ਸਨ। ਮਹਿੰਦਰ ਕੌਰ ਨੂੰ ਘਰ ਵਿੱਚ ਆਇਆਂ ਇੰਨੀ ਦੇਰ ਹੋ ਗਈ ਸੀ, ਪਰ ਕਿਸੇ ਨੇ ਇੱਕ ਪਾਣੀ ਦਾ ਗਲਾਸ ਤੱਕ ਨਹੀਂ ਪੁੱਛਿਆ ਸੀ। ਪਰ ਨੂੰਹ ਦੇ ਪੇਕੇ ਵਾਲਿਆਂ ਲਈ ਪੁੱਤਰ ਰਸੋਈ ਵਿੱਚ ਜਾ ਕੇ ਖੁਦ ਪਾਣੀ ਦੀ ਟਰੇ ਸਜਾ ਰਿਹਾ ਸੀ।
ਇੰਨੇ ਲੋਕਾਂ ਵਿੱਚ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੀ ਹੋਈ ਮਹਿੰਦਰ ਕੌਰ ਵਾਪਸ ਉਸੇ ਕਮਰੇ ਵਿੱਚ ਆ ਗਈ। 2 ਘੰਟੇ ਤੱਕ ਉਸੇ ਕਮਰੇ ਵਿੱਚ ਬੈਠੀ ਰਹੀ, ਪਰ ਨਾ ਕੋਈ ਚਾਹ, ਨਾ ਕੋਈ ਨਾਸ਼ਤਾ। 2 ਘੰਟਿਆਂ ਬਾਅਦ ਲੱਗਿਆ ਕਿ ਪ੍ਰੀਤੀ ਦੇ ਪੇਕੇ ਵਾਲੇ ਵਾਪਸ ਚਲੇ ਗਏ ਹਨ। ਸ਼ਾਇਦ ਉਹ ਉਸਦੀ ਭੈਣ ਅਤੇ ਮੰਮੀ ਨੂੰ ਛੱਡਣ ਆਏ ਸਨ, ਕਿਉਂਕਿ ਉਹ ਦੋਵੇਂ ਹੁਣ ਘਰ ਵਿੱਚ ਮੌਜੂਦ ਸਨ। ਉਹਨਾਂ ਦੀਆਂ ਆਵਾਜ਼ਾਂ ਬਾਹਰੋਂ ਆ ਰਹੀਆਂ ਸਨ। ਹੁਣ ਮਹਿੰਦਰ ਕੌਰ ਨੂੰ ਭੁੱਖ ਜਿਹੀ ਮਹਿਸੂਸ ਹੋ ਰਹੀ ਸੀ। ਆਖਰਕਾਰ ਉਹ ਖੁਦ ਹੀ ਉੱਠੀ ਅਤੇ ਰਸੋਈ ਵਿੱਚ ਗਈ। ਰਸੋਈ ਵਿੱਚ ਖਾਣ ਲਈ ਕੁਝ ਵੀ ਨਹੀਂ ਸੀ। ਖਾਣਾ ਵੀ ਬਾਹਰੋਂ ਮੰਗਵਾਇਆ ਗਿਆ ਸੀ। ਜੂਠੇ ਭਾਂਡੇ ਇਹ ਸਭ ਦੱਸ ਰਹੇ ਸਨ। ਇੰਨੇ ਨੂੰ ਪ੍ਰੀਤੀ ਰਸੋਈ ਵਿੱਚ ਆਈ। "ਕੀ ਲੱਭ ਰਹੇ ਹੋ ਮਾਂ ਜੀ? ਵੇਖੋ, ਖਾਣਾ ਤਾਂ ਬਚਿਆ ਨਹੀਂ ਅਤੇ ਮੈਨੂੰ ਯਾਦ ਵੀ ਨਹੀਂ ਰਿਹਾ ਕਿ ਤੁਹਾਡੇ ਲਈ ਖਾਣਾ ਰੱਖਣਾ ਸੀ। ਤੁਸੀਂ ਚਾਹ ਨਾਲ ਬਿਸਕੁਟ ਖਾ ਲਵੋ ਜਾਂ ਫਿਰ ਆਪਣੇ ਲਈ ਕੁਝ ਬਣਾ ਲਵੋ। ਮੇਰੇ ਵਿੱਚ ਇੰਨੀ ਹਿੰਮਤ ਨਹੀਂ ਰੋਟੀ ਬਣਾਉਣ ਦੀ।" ਕਹਿ ਕੇ ਪ੍ਰੀਤੀ ਰਸੋਈ ਵਿੱਚੋਂ ਬਾਹਰ ਆ ਗਈ। ਮਹਿੰਦਰ ਕੌਰ ਦੀ ਵੀ ਹਿੰਮਤ ਨਹੀਂ ਸੀ ਰੋਟੀ ਬਣਾਉਣ ਦੀ। ਇੱਕ ਤਾਂ ਸਵਾ ਮਹੀਨੇ ਪਹਿਲਾਂ ਦਾ ਗਮ ਅਜੇ ਤੱਕ ਦਿਲ ਵਿੱਚੋਂ ਨਹੀਂ ਸੀ ਗਿਆ। ਕਿਸੇ ਅਜ਼ੀਜ਼ ਦੀ ਮੌਤ ਤਾਂ ਹਿੰਮਤ ਤੋੜ ਦਿੰਦੀ ਹੈ, ਫਿਰ ਇਹ ਤਾਂ ਉਸਦਾ ਘਰ ਵਾਲਾ ਸੀ। ਉੱਤੋਂ ਰੇਲ ਦਾ ਸਫ਼ਰ ਥਕਾਵਟ ਵਾਲਾ ਸੀ। ਹਿੰਮਤ ਆਉਂਦੀ ਵੀ ਕਿੱਥੋਂ? ਉਹ ਆਪਣੇ ਲਈ ਇੱਕ ਗਲਾਸ ਪਾਣੀ ਲੈ ਕੇ ਵਾਪਸ ਆਪਣੇ ਕਮਰੇ ਵਿੱਚ ਆ ਗਈ। ਥੋੜ੍ਹੀ ਦੇਰ ਤੱਕ ਹੰਝੂ ਵਹਾਉਂਦੀ ਰਹੀ। ਫਿਰ ਯਾਦ ਆਇਆ ਕਿ ਪਿੰਡ ਤੋਂ ਨਿਕਲਦੇ ਸਮੇਂ ਜੇਠ ਜਠਾਣੀ ਨੇ ਰੋਟੀ ਪੈਕ ਕਰਕੇ ਦਿੱਤੀ ਸੀ, ਜਿਸ ਵਿੱਚੋਂ ਉਸਨੇ ਸਿਰਫ਼ ਦੋ ਹੀ ਰੋਟੀਆਂ ਖਾਧੀਆਂ ਸਨ। ਬੈਗ ਵਿੱਚੋਂ ਖਾਣਾ ਕੱਢਿਆ ਤਾਂ ਵੇਖਿਆ ਸਬਜ਼ੀ ਖਰਾਬ ਹੋ ਚੁੱਕੀ ਸੀ, ਪਰ ਰੋਟੀਆਂ ਠੀਕ ਸਨ। ਉਹ ਬਚੀਆਂ ਰੋਟੀਆਂ ਨਾਲ ਆਪਣਾ ਢਿੱਡ ਭਰ ਕੇ ਮਹਿੰਦਰ ਕੌਰ ਮੰਜੀ 'ਤੇ ਲੇਟ ਗਈ। ਕਾਫ਼ੀ ਦੇਰ ਉਹ ਪਾਸੇ ਬਦਲਦੀ ਰਹੀ। ਆਖਰਕਾਰ ਪਾਸੇ ਬਦਲਦਿਆਂ-ਬਦਲਦਿਆਂ ਅੱਖਾਂ ਵਿੱਚ ਹੰਝੂ ਲੈ ਕੇ ਦੇਰ ਰਾਤ ਉਸਨੂੰ ਨੀਂਦ ਆਈ। ਇਸ ਕਾਰਨ ਸਵੇਰੇ ਨੀਂਦ ਦੇਰ ਨਾਲ ਖੁੱਲ੍ਹੀ। ਉੱਠ ਕੇ ਬਾਹਰ ਆਈ ਤਾਂ ਵੇਖਿਆ ਕਿ ਸਾਰੇ ਹੱਸ ਬੋਲ ਕੇ ਚਾਹ ਨਾਸ਼ਤਾ ਕਰ ਰਹੇ ਸਨ। ਸਾਰਿਆਂ ਦੀਆਂ ਪਲੇਟਾਂ ਵਿੱਚ ਗਰਮਾ-ਗਰਮ ਚੌਲ ਨਜ਼ਰ ਆ ਰਹੇ ਸਨ। ਮਹਿੰਦਰ ਕੌਰ ਨੂੰ ਵੇਖਦੇ ਹੀ ਸਾਰੇ ਚੁੱਪ ਹੋ ਗਏ। ਇੰਨੇ ਨੂੰ ਗੁਰਜੰਟ ਬੋਲਿਆ, "ਮਾਂ, ਤੁਸੀਂ ਆਪਣੇ ਕਮਰੇ ਵਿੱਚ ਬੈਠੋ, ਤੁਹਾਡਾ ਨਾਸ਼ਤਾ ਮੈਂ ਕਮਰੇ ਵਿੱਚ ਹੀ ਲੈ ਕੇ ਆਉਂਦਾ ਹਾਂ।" ਮਹਿੰਦਰ ਕੌਰ ਹੈਰਾਨੀ ਨਾਲ ਗੁਰਜੰਟ ਵੱਲ ਵੇਖਣ ਲੱਗੀ। ਉਸ ਦੇ ਸਵਾਲਾਂ ਨੂੰ ਭਾਂਪਦੇ ਹੋਏ ਗੁਰਜੰਟ ਬੋਲਿਆ, "ਵੇਖੋ ਮਾਂ, ਮੈਨੂੰ ਪਤਾ ਹੈ ਤੁਹਾਨੂੰ ਬਾਪੂ ਜੀ ਦੇ ਜਾਣ ਦਾ ਬਹੁਤ ਦੁੱਖ ਹੈ, ਪਰ ਕਰ ਵੀ ਕੀ ਸਕਦੇ ਹਾਂ? ਉਹਨਾਂ ਦੀ ਤਾਂ ਉਮਰ ਹੋ ਗਈ ਸੀ, ਇਸ ਲਈ ਉਹ ਚਲੇ ਗਏ। ਪਰ ਜੇ ਤੁਸੀਂ ਇੰਜ ਦੁਖੀ ਚਿਹਰੇ ਨਾਲ ਬਾਰ-ਬਾਰ ਪ੍ਰੀਤੀ ਦੇ ਸਾਹਮਣੇ ਆਓਗੇ ਤਾਂ ਉਸ ਤੇ ਬੱਚੇ 'ਤੇ ਕੀ ਅਸਰ ਪਵੇਗਾ? ਇਸ ਲਈ ਕਹਿ ਰਿਹਾ ਹਾਂ, ਤੁਸੀਂ ਅੰਦਰ ਹੀ ਰਹੋ ਅਤੇ ਵੈਸੇ ਵੀ ਸਾਰੇ ਲੋਕ ਕਹਿੰਦੇ ਹਨ ਕਿ ਇੱਕ ਵਿਧਵਾ।" ਕਹਿੰਦੇ-ਕਹਿੰਦੇ ਗੁਰਜੰਟ ਅਚਾਨਕ ਰੁਕ ਗਿਆ ਅਤੇ ਵਾਪਸ ਬਾਹਰ ਚਲਾ ਗਿਆ। ਮਹਿੰਦਰ ਕੌਰ ਜੀ ਗੁਰਜੰਟ ਦੀ ਗੱਲ ਸੁਣ ਕੇ ਬਿਲਕੁਲ ਹੈਰਾਨ ਰਹਿ ਗਈ। ਹੁਣ ਤਾਂ ਉਸ ਦਾ ਦਿਲ ਰੋਣ ਨੂੰ ਕਰ ਰਿਹਾ ਸੀ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਸ ਦੇ ਪੁੱਤਰ ਦੇ ਦਿਲ ਵਿੱਚ ਕੀ ਹੈ, ਦਿਲ ਹੈ ਜਾਂ ਪੱਥਰ ਹੈ? ਉਹ ਆਪਣੀ ਮਾਂ ਲਈ ਅਜਿਹਾ ਕਿਵੇਂ ਸੋਚ ਸਕਦਾ ਹੈ? ਉਸ ਦੀ ਮਾਂ ਵਿਧਵਾ ਹੈ, ਉਹ ਤਾਂ ਉਸ ਦਾ ਪਰਛਾਵਾਂ ਵੀ ਆਪਣੀ ਘਰਵਾਲੀ 'ਤੇ ਨਹੀਂ ਪੈਣ ਦੇਣਾ ਚਾਹੁੰਦਾ।
ਹੁਣ 2 ਦਿਨਾਂ ਵਿੱਚ ਉਸਨੇ ਮੈਨੂੰ ਇੰਨਾ ਕੁਝ ਵਿਖਾ ਦਿੱਤਾ ਤਾਂ ਇਹ ਮੇਰੀ ਜ਼ਿੰਦਗੀ ਨਰਕ ਬਣਾ ਦੇਵੇਗਾ। ਸੋਚ-ਸੋਚ ਕੇ ਮਹਿੰਦਰ ਕੌਰ ਤੋਂ ਚਾਹ ਨਾਸ਼ਤਾ ਵੀ ਨਹੀਂ ਹੋਇਆ। ਉਹ ਇੰਨੀ ਜ਼ੋਰ-ਜ਼ੋਰ ਨਾਲ ਰੋ ਰਹੀ ਸੀ, ਪਰ ਉਸ ਨੂੰ ਚੁੱਪ ਕਰਾਉਣ ਲਈ ਕੋਈ ਵੀ ਕਮਰੇ ਵਿੱਚ ਨਹੀਂ ਆਇਆ। ਆਖਰਕਾਰ ਕਾਫੀ ਦੇਰ ਬਾਅਦ ਰੋਣ ਤੋਂ ਬਾਅਦ ਉਹ ਖੁਦ ਹੀ ਥੱਕ ਹਾਰ ਕੇ ਚੁੱਪ ਹੋ ਗਈ। ਆਪਣੀ ਚੁੰਨੀ ਨਾਲ ਆਪਣੇ ਹੰਝੂ ਖੁਦ ਹੀ ਪੂੰਝ ਲਏ। ਕਾਫੀ ਦੇਰ ਚੁੱਪ ਰਹਿਣ ਤੋਂ ਬਾਅਦ ਮਹਿੰਦਰ ਕੌਰ ਇੱਕ ਫੈਸਲੇ ਤੇ ਪਹੁੰਚੀ। ਆਖਰਕਾਰ ਰਾਤ ਨੂੰ ਜਦੋਂ ਗੁਰਜੰਟ ਆਪਣੇ ਦਫ਼ਤਰ ਤੋਂ ਵਾਪਸ ਘਰ ਆਇਆ, ਉਸ ਤੋਂ ਬਾਅਦ ਬਾਹਰਲੇ ਕਮਰੇ ਵਿੱਚ ਸਾਰੇ ਲੋਕ ਬੈਠ ਕੇ ਹਾਸਾ ਮਜ਼ਾਕ ਕਰ ਰਹੇ ਸਨ। ਉਸੇ ਸਮੇਂ ਮਹਿੰਦਰ ਕੌਰ ਵੀ ਉਸ ਕਮਰੇ ਵਿੱਚੋਂ ਬਾਹਰ ਆਈ ਅਤੇ ਜਾ ਕੇ ਸੋਫੇ ਤੇ ਬੈਠ ਗਈ। ਉਹਨਾਂ ਦੇ ਆਉਣ ਨਾਲ ਸਾਰੇ ਚੁੱਪ ਹੋ ਗਏ, ਜਦਕਿ ਗੁਰਜੰਟ ਨੇ ਮਹਿੰਦਰ ਕੌਰ ਨੂੰ ਘੂਰ ਕੇ ਵੇਖਿਆ, ਜਿਵੇਂ ਕਹਿ ਰਿਹਾ ਹੋਵੇ ਕਿ ਸਵੇਰੇ ਸਮਝਾਇਆ ਸੀ ਨਾ, ਫਿਰ ਇੱਥੇ ਕਿਉਂ ਆਏ ਹੋ? ਪਰ ਮਹਿੰਦਰ ਕੌਰ ਚੁੱਪਚਾਪ ਗੁਰਜੰਟ ਵੱਲ ਵੇਖ ਰਹੀ ਸੀ। ਆਖਰਕਾਰ ਗੁਰਜੰਟ ਨੂੰ ਬੋਲਣਾ ਹੀ ਪਿਆ, ਮਾਂ, ਤੁਹਾਨੂੰ ਸਵੇਰੇ ਸਮਝਾਇਆ ਸੀ ਨਾ, ਫਿਰ ਤੁਸੀਂ ਬਾਹਰ ਕਿਉਂ ਆਏ? ਕਿਹਾ ਸੀ ਨਾ ਕਿ ਤੁਹਾਡਾ ਸਾਇਆ ਮੇਰੇ ਬੱਚੇ ਲਈ ਠੀਕ ਨਹੀਂ ਹੈ। ਮਹਿੰਦਰ ਕੌਰ ਨੇ ਮੁਸਕਰਾ ਕੇ ਉਸ ਨੂੰ ਕਿਹਾ, ਹਾਂ ਯਾਦ ਹੈ, ਤੂੰ ਕਿਹਾ ਸੀ ਕਿ ਮੇਰਾ ਸਾਇਆ ਤੇਰੀ ਪ੍ਰੀਤੀ ਅਤੇ ਤੇਰੇ ਬੱਚੇ ਲਈ ਠੀਕ ਨਹੀਂ ਹੈ, ਕਿਉਂਕਿ ਮੈਂ ਵਿਧਵਾ ਹੋ ਗਈ ਹਾਂ। ਪਰ ਬੇਟਾ, ਜੇ ਮੇਰਾ ਸਾਇਆ ਤੇਰੀ ਪ੍ਰੀਤੀ ਤੇ ਬੱਚੇ ਲਈ ਠੀਕ ਨਹੀਂ ਹੈ ਤਾਂ ਆਪਣੀ ਪ੍ਰੀਤੀ ਨੂੰ ਇੱਥੋਂ ਲੈ ਕੇ ਕਿਤੇ ਹੋਰ ਚਲਾ ਜਾ। ਮਹਿੰਦਰ ਕੌਰ ਦੀ ਗੱਲ ਸੁਣ ਕੇ ਗੁਰਜੰਟ ਭੜਕ ਗਿਆ। ਮੈਂ ਘਰ ਛੱਡ ਕੇ ਕਿਉਂ ਜਾਵਾਂਗਾ? ਹੁਣ ਘਰ ਦਾ ਮੁਖੀ ਮੈਂ ਹਾਂ ਅਤੇ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਨਹੀਂ ਗੱਲ ਕਰ ਸਕਦੇ। ਮੁਖੀ? ਮੁਖੀ ਜੀ, ਤੁਹਾਨੂੰ ਦੱਸ ਦੇਵਾਂ ਕਿ ਇਹ ਘਰ ਮੇਰੇ ਨਾਮ ਤੇ ਹੈ। ਤਾਂ ਕਿਸ ਖੁਸ਼ੀ ਵਿੱਚ ਤੁਸੀਂ ਘਰ ਦੇ ਮੁਖੀ ਬਣਨ ਨੂੰ ਤਿਆਰ ਹੋ ਗਏ? ਤਦ ਪ੍ਰੀਤੀ ਬੋਲੀ, ਮਾਂ ਜੀ, ਤੁਹਾਨੂੰ ਦੱਸ ਦਈਏ ਕਿ ਹੁਣ ਘਰ ਦੇ ਸਾਰੇ ਖਰਚੇ ਇਹ ਚੁੱਕਦੇ ਹਨ। ਤੁਹਾਡੇ ਵੱਸ ਦੀ ਗੱਲ ਨਹੀਂ ਹੈ ਆਟੇ ਦਾਲ ਦੇ ਪੈਸੇ ਕਮਾਉਣਾ। ਹੁਣ ਮਹਿੰਦਰ ਕੌਰ ਖੜ੍ਹੀ ਹੋ ਕੇ ਬੋਲੀ, ਅੱਛਾ, ਉਸ ਦੀ ਚਿੰਤਾ ਤੂੰ ਨਾ ਕਰ। ਵੈਸੇ ਵੀ ਤੇਰੇ ਘਰ ਵਾਲੇ ਦੇ ਹੱਥ ਦਾ ਆਟਾ ਦਾਲ ਮੈਂ ਖਾਧਾ ਹੀ ਨਹੀਂ। ਜਦ ਤੱਕ ਮੇਰਾ ਘਰ ਵਾਲਾ ਸੀ, ਉਹਨਾਂ ਨੇ ਘਰ ਦਾ ਖਰਚਾ ਦਿੱਤਾ ਸੀ। ਜਦੋਂ ਉਹਨਾਂ ਦੀ ਮੌਤ ਹੋ ਗਈ, ਮੈਂ ਪਿੰਡ ਵਿੱਚ ਸੀ ਅਤੇ ਜਦੋਂ ਮੈਂ ਇੱਥੇ ਆਈ, ਮੈਂ ਤੁਹਾਡੇ ਘਰ ਦਾ ਕੁਝ ਵੀ ਨਹੀਂ ਖਾਧਾ। ਇਸ ਲਈ ਮੈਨੂੰ ਆਟੇ ਦਾਲ ਦੀ ਧੌਂਸ ਨਾ ਦੇ। ਮੈਂ ਆਪਣੇ ਆਟੇ ਦਾਲ ਦਾ ਬੰਦੋਬਸਤ ਖੁਦ ਕਰ ਲਵਾਂਗੀ। ਤੁਸੀਂ ਲੋਕ ਆਪਣਾ ਬੰਦੋਬਸਤ ਕਿਤੇ ਹੋਰ ਕਰ ਲਓ। ਮਹਿੰਦਰ ਕੌਰ ਦਾ ਸਾਫ਼ ਰੁਖ ਵੇਖ ਕੇ ਹੁਣ ਪ੍ਰੀਤੀ ਦੀ ਮੰਮੀ ਵੀ ਬੋਲੀ, ਭੈਣ ਜੀ, ਤੁਸੀਂ ਤਾਂ ਬੱਚਿਆਂ ਦੀ ਗੱਲ ਦਿਲ ਤੇ ਹੀ ਲਾ ਲਈ। ਬੱਚੇ ਹੀ ਤਾਂ ਹਨ, ਮਾਫ਼ ਕਰ ਦਿਓ। ਮਾਫ਼ ਕਰਨਾ, ਇਹ ਬੱਚੇ ਨਹੀਂ ਹਨ, ਬੱਚੇ ਦੇ ਮਾਂ-ਬਾਪ ਬਣਨ ਵਾਲੇ ਹਨ। ਅਤੇ ਉਸ ਸਮੇਂ ਤੁਸੀਂ ਕਿਉਂ ਨਹੀਂ ਬੋਲੇ ਜਦੋਂ ਇਹ ਮੇਰੇ ਨਾਲ ਅਜਿਹਾ ਵਿਹਾਰ ਕਰ ਰਹੇ ਸਨ? ਤੁਸੀਂ ਵੀ ਤਾਂ ਕੱਲ੍ਹ ਤੋਂ ਘਰ ਵਿੱਚ ਹੀ ਹੋ ਨਾ? ਮੈਂ ਕੁਝ ਨਹੀਂ ਸੁਣਨਾ। ਆਪਣੀ ਧੀ ਅਤੇ ਜਵਾਈ ਨੂੰ ਕਹੋ ਆਪਣਾ ਬੰਦੋਬਸਤ ਕਿਤੇ ਹੋਰ ਕਰ ਲੈਣ। ਮੈਂ ਹੁਣ ਇਹਨਾਂ ਨੂੰ ਇਸ ਘਰ ਵਿੱਚ ਨਹੀਂ ਰਹਿਣ ਦੇਣਾ। ਮਹਿੰਦਰ ਕੌਰ ਨੇ ਪ੍ਰੀਤੀ ਦੀ ਮਾਂ ਸਾਹਮਣੇ ਹੱਥ ਜੋੜਦੇ ਹੋਏ ਕਿਹਾ। ਆਖਰਕਾਰ ਸਾਰਿਆਂ ਦੇ ਸਮਝਾਉਣ ਦੇ ਬਾਵਜੂਦ ਮਹਿੰਦਰ ਕੌਰ ਝੁਕਣ ਨੂੰ ਤਿਆਰ ਨਹੀਂ ਸੀ। ਕਾਫੀ ਦੇਰ ਬਾਅਦ ਇਹ ਫੈਸਲਾ ਲਿਆ ਗਿਆ ਕਿ ਪ੍ਰੀਤੀ ਨੂੰ ਉਸਦੀ ਮੰਮੀ ਪੇਕੇ ਲੈ ਜਾਵੇਗੀ ਅਤੇ ਉੱਥੇ ਹੀ ਉਸਦੀ ਡਿਲੀਵਰੀ ਕਰਵਾਏਗੀ।
ਇਸ ਦੌਰਾਨ ਗੁਰਜੰਟ ਇੱਥੇ ਘਰ ਦਾ ਬੰਦੋਬਸਤ ਕਰ ਲਵੇਗਾ ਅਤੇ ਜੇ ਬੰਦੋਬਸਤ ਨਹੀਂ ਕਰ ਸਕਿਆ ਤਾਂ ਉਦੋਂ ਤੱਕ ਇੱਥੇ ਘਰ ਦਾ ਕਿਰਾਇਆ ਦੇਣਾ ਪਵੇਗਾ। ਤੁਹਾਨੂੰ ਸਾਰਿਆਂ ਨੂੰ ਇਹ ਅਣਛੋਹੇ ਜਜ਼ਬਾਤ ਕਿਵੇਂ ਦੇ ਲੱਗੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। Thank you.